ਸਰਹੰਦ, ਪੋਹ ਦੀ ਕੜਾਕੇ ਦੀ ਸਰਦੀ। ਆਸਮਾਨ ਵਿੱਚ ਧੁੰਦ ਇੰਨੀ ਸੰਘਣੀ ਸੀ, ਜਿਵੇਂ ਰਾਤ ਨੇ ਖ਼ੁਦ ਕਾਲੀ ਚਾਦਰ ਲਪੇਟੀ ਹੋਵੇ। ਹਵਾ ਦਾ ਹਰ ਝੋਂਕਾ ਹੱਡੀਆਂ ਵਿੱਚ ਵੜ ਕੇ ਸਾਹਾਂ ਨੂੰ ਕੰਬਾ ਰਿਹਾ ਸੀ। ਸਰਹੰਦ ਦੇ ਕਿਲ੍ਹੇ ਦੇ ਅੰਦਰ ਠੰਡਾ ਬੁਰਜ ਬਾਹਰੋਂ ਚੁੱਪ ਨੂੰ ਸਮੇਟੀ ਬੈਠਾ ਸੀ, ਪਰ ਆਪਣੇ ਅੰਦਰ ਅਥਾਹ ਦਰਦ ਸਮੇਟੀ ਬੈਠਾ ਸੀ। ਠੰਡਾ ਬੁਰਜ, ਮੌਤ ਤੋਂ ਵੀ ਠੰਡਾ। ਬੁਰਜ ਦੇ ਅੰਦਰ ਨਮੀ ਨਾਲ ਭਿੱਜੀਆਂ ਦੀਵਾਰਾਂ, ਜ਼ਮੀਨ 'ਤੇ ਬੈਠੀ ਬੁੱਢੀ ਮਾਤਾ ਗੁਜਰੀ ਜੀ, ਸਫ਼ੈਦ ਕੇਸਾਂ 'ਤੇ ਧੁੰਦ ਬਰਫ਼ ਵਾਂਗ ਜੰਮੀ ਹੋਈ, ਅੱਖਾਂ ਵਿੱਚ ਚਿੰਤਾ, ਪਰ ਚਿਹਰੇ 'ਤੇ ਅਟੱਲ ਸ਼ਾਂਤੀ। ਉਹਨਾਂ ਦੇ ਕੋਲ ਦੋ ਨਿੱਕੇ ਬੱਚੇ, ਬਾਬਾ ਜ਼ੋਰਾਵਰ ਸਿੰਘ ਜੀ, ਨਾਜ਼ੁਕ ਸਰੀਰ ਪਰ ਅੱਖਾਂ ਵਿੱਚ ਸ਼ੇਰ ਵਰਗੀ ਚਮਕ। ਬਾਬਾ ਫ਼ਤਿਹ ਸਿੰਘ ਜੀ, ਮਾਸੂਮ ਚਿਹਰਾ ਪਰ ਮੱਥੇ 'ਤੇ ਅਡੋਲ ਹੌਸਲੇ ਦੀ ਲਕੀਰ। ਨਾ ਅੱਗ ਸੀ, ਨਾ ਅੰਨ ਸੀ, ਨਾ ਪਾਣੀ, ਸਿਰਫ਼ ਗੁਰੂ ਦਾ ਨਾਮ। ਉਸੇ ਸ਼ਹਿਰ ਵਿੱਚ ਵਜ਼ੀਰ ਖਾਂ ਦਾ ਐਲਾਨ ਗੂੰਜ ਰਿਹਾ ਸੀ, ਕੋਈ ਵੀ ਗੁਰੂ ਦੇ ਪੁੱਤਰਾਂ ਨੂੰ ਜਾਂ ਉਸ ਦੀ ਮਾਂ ਨੂੰ ਖਾਣਾ ਜਾਂ ਪਾਣੀ ਦੇਵੇਗਾ, ਉਸ ਨੂੰ ਪਰਿਵਾਰ ਸਮੇਤ ਕੋਹਲੂ ਵਿੱਚ ਜਿਉਂਦੇ ਹੀ ਪੀੜ ਦਿੱਤਾ ਜਾਵੇਗਾ। ਸ਼ਹਿਰ ਦੀਆਂ ਗਲੀਆਂ ਸੁੰਨੀਆਂ, ਦਰਵਾਜ਼ੇ ਬੰਦ, ਦੀਵੇ ਬੁਝੇ ਹੋਏ। ਹਰ ਘਰ ਵਿੱਚ ਇੱਕ ਡਰ ਪਸਰੀ ਹੋਈ ਸੀ। ਫੌਜਦਾਰ ਦੀ ਹਿੰਦੂ ਰਸੋਈ ਵਿੱਚ ਇੱਕ ਆਮ ਜਿਹਾ ਆਦਮੀ ਕੰਮ ਕਰਦਾ ਸੀ, ਬਾਬਾ ਮੋਤੀ ਰਾਮ। ਸਾਦੇ ਕੱਪੜੇ, ਪਰ ਅੱਖਾਂ ਵਿੱਚ ਗੁਰੂ ਲਈ ਬੇਅੰਤ ਪਿਆਰ। ਉਹ ਕੋਈ ਸਿਪਾਹੀ ਨਹੀਂ ਸੀ, ਨਾ ਹੀ ਕੋਈ ਅਮੀਰ ਜਾਂ ਕੋਈ ਵਿਦਵਾਨ, ਪਰ ਉਹ ਗੁਰੂ ਦਾ ਸਿੱਖ ਸੀ। ਜਦੋਂ ਉਸਨੇ ਸਾਹਿਬਜ਼ਾਦਿਆਂ ਨੂੰ ਭੁੱਖੇ ਕੰਬਦੇ ਠੰਡੀ ਜ਼ਮੀਨ 'ਤੇ ਸੁੱਤਾ ਵੇਖਿਆ, ਤਾਂ ਉਸ ਦਾ ਦਿਲ ਫਟ ਗਿਆ। ਮਿੱਟੀ ਦਾ ਛੋਟਾ ਜਿਹਾ ਘਰ, ਚੁੱਲ੍ਹੇ ਕੋਲ ਬੈਠੀ ਮਾਂ, ਪਤਨੀ ਬੀਬੀ ਭੋਲੀ ਜੀ ਰੋਟੀ ਪਕਾਉਂਦੀ। ਮੋਤੀ ਰਾਮ ਜੀ ਚੁੱਪਚਾਪ ਅੰਦਰ ਆਏ। ਮਾਂ ਨੇ ਪੁੱਛਿਆ, "ਪੁੱਤ, ਅੱਜ ਇੰਨਾ ਚੁੱਪ ਕਿਉਂ ਏਂ?" ਭਾਰੀ ਆਵਾਜ਼ ਵਿੱਚ ਮੋਤੀ ਰਾਮ ਬੋਲੇ, "ਮਾਂ, ਸਾਹਿਬਜ਼ਾਦੇ ਠੰਡੇ ਬੁਰਜ ਵਿੱਚ ਭੁੱਖੇ ਨੇ।" ਬੀਬੀ ਭੋਲੀ ਦੇ ਹੱਥ ਕੰਬ ਗਏ। "ਤੂੰ ਕੁਝ ਕਰਨ ਲੱਗਾ ਏਂ?" ਮੋਤੀ ਰਾਮ ਨੇ ਸਿੱਧੀਆਂ ਅੱਖਾਂ ਵਿੱਚ ਵੇਖ ਕੇ ਕਿਹਾ, "ਮੈਂ ਉਹਨਾਂ ਨੂੰ ਦੁੱਧ ਤੇ ਪਾਣੀ ਪਿਲਾਵਾਂਗਾ।" ਮਾਂ ਚੀਖ ਗਈ, "ਪੁੱਤ, ਮੌਤ ਨੂੰ ਸੱਦਾ ਦੇ ਰਿਹਾ ਏਂ?" ਮੋਤੀ ਰਾਮ ਸ਼ਾਂਤ ਸੀ। "ਮਾਂ ਜੀ, ਗੁਰੂ ਦੇ ਬੱਚਿਆਂ ਦੀ ਸੇਵਾ ਮੌਤ ਨਹੀਂ, ਮੋਕਸ਼ ਹੈ।" ਬੀਬੀ ਭੋਲੀ ਨੇ ਆਪਣੇ ਗਹਿਣੇ ਉਤਾਰ ਕੇ ਹੱਥ ਵਿੱਚ ਰੱਖ ਦਿੱਤੇ ਤੇ ਮੋਤੀ ਰਾਮ ਨੂੰ ਕਿਹਾ, "ਜੇ ਜਾਣਾ ਹੀ ਤਾਂ ਇਹ ਲੈ ਜਾ, ਦੁਆਰਪਾਲ ਨੂੰ ਦੇ ਦੇਵੀਂ।" ਉਸ ਰਾਤ ਧੁੰਦ ਵਿੱਚ ਲਿਪਟਿਆ ਮੋਤੀ ਰਾਮ ਦੁੱਧ ਦਾ ਗਲਾਸ ਫੜ ਕੇ ਠੰਡੇ ਬੁਰਜ ਪਹੁੰਚਦਾ ਹੈ। ਸਾਹਿਬਜ਼ਾਦੇ ਮੁਸਕਰਾਉਂਦੇ, ਮਾਤਾ ਗੁਜਰੀ ਜੀ ਅੱਖਾਂ ਬੰਦ ਕਰਕੇ ਅਰਦਾਸ ਕਰਦੇ, "ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰੂ ਲਾਲ ਤਾਹਿ ਦੁੱਧ ਪਿਲਾਇਆ।" ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਜਿੰਦਾ ਚਿਣ ਦਿੱਤਾ ਗਿਆ। ਮਾਤਾ ਗੁਜਰੀ ਜੀ ਵੀ ਜੋਤੀ-ਜੋਤ ਸਮਾ ਗਏ। ਪਰ ਕਹਾਣੀ ਮੁੱਕਦੀ ਨਹੀਂ। ਵਜ਼ੀਰ ਨੇ ਆਖ਼ਰੀ ਵਾਰ ਪੁੱਛਿਆ, "ਮਾਫ਼ੀ ਮੰਗ ਲੈ, ਨਹੀਂ ਤਾਂ ਤੇਰਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਵੇਗਾ।" ਮੋਤੀ ਰਾਮ ਮੁਸਕਰਾਇਆ, "ਮਾਫ਼ੀ? ਮੈਂ ਤਾਂ ਸੇਵਾ ਕੀਤੀ ਏ।" ਕੋਹਲੂ ਕੰਬਾਇਆ। ਚੀਖਾਂ ਗੁੰਮ ਹੋ ਗਈਆਂ, ਪਰ ਇਤਿਹਾਸ ਜਾਗ ਪਿਆ। ਸ੍ਰੀ ਫ਼ਤਿਹਗੜ੍ਹ ਸਾਹਿਬ ਉਹ ਦੋ ਗਲਾਸ ਅੱਜ ਵੀ ਸਾਂਭ ਕੇ ਰੱਖੇ ਹੋਏ ਨੇ, ਜੋ ਸਿਰਫ਼ ਗਲਾਸ ਨਹੀਂ, ਮੋਤੀ ਰਾਮ ਦੇ ਹੌਸਲੇ ਦੀ ਮੋਹਰ ਨੇ। ਬਾਬਾ ਮੋਤੀ ਰਾਮ ਮਹਿਰਾ ਜੀ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ, ਇਤਿਹਾਸ ਹਮੇਸ਼ਾ ਤਲਵਾਰਾਂ ਨਾਲ ਨਹੀਂ, ਕਈ ਵਾਰ ਇੱਕ ਗਲਾਸ ਦੁੱਧ ਨਾਲ ਵੀ ਲਿਖਿਆ ਜਾਂਦਾ ਹੈ। ਉਹ ਨਾ ਕੋਈ ਰਾਜਾ ਸੀ, ਨਾ ਕੋਈ ਯੋਧਾ, ਨਾ ਹੀ ਕਿਸੇ ਫ਼ੌਜ ਦੇ ਸੈਨਾਪਤੀ। ਉਹ ਸਿਰਫ਼ ਇੱਕ ਸਧਾਰਨ ਮਨੁੱਖ ਸੀ, ਪਰ ਉਹ ਧਰਮ ਨੂੰ ਸਮਝਣ ਵਾਲਾ ਮਨੁੱਖ ਸੀ। ਕਹਾਣੀ ਤੋਂ ਪਹਿਲੀ ਇਹ ਸਿੱਖਿਆ ਮਿਲਦੀ ਹੈ ਕਿ ਡਰ ਸਭ ਤੋਂ ਵੱਡੀ ਜੇਲ੍ਹ ਹੈ। ਸਰਹੰਦ ਦਾ ਹਰ ਨਿਵਾਸੀ ਸਾਹਿਬਜ਼ਾਦਿਆਂ ਦੀ ਸੇਵਾ ਕਰਨਾ ਚਾਹੁੰਦਾ ਸੀ, ਪਰ ਵਜ਼ੀਰ ਖਾਂ ਦੇ ਡਰ ਨੇ ਸਭ ਨੂੰ ਖ਼ਾਮੋਸ਼ ਕਰ ਦਿੱਤਾ।
ਬਾਬਾ ਮੋਤੀ ਰਾਮ ਨੇ ਸਾਬਤ ਕਰ ਦਿੱਤਾ, ਜੋ ਮਨੁੱਖ ਡਰ 'ਤੇ ਜਿੱਤ ਹਾਸਲ ਕਰ ਲੈਂਦਾ ਹੈ, ਉਹ ਜ਼ਾਲਮ ਤੋਂ ਵੀ ਉੱਚਾ ਹੋ ਜਾਂਦਾ ਹੈ। ਦੂਜੀ ਵੱਡੀ ਸਿੱਖਿਆ ਇਹ ਹੈ, ਸੇਵਾ ਕਿਸੇ ਮੌਕੇ ਦੀ ਮੁਹਤਾਜ ਨਹੀਂ ਹੁੰਦੀ। ਉਹ ਜਾਣਦੇ ਸੀ, ਸੇਵਾ ਦੀ ਕੀਮਤ ਉਹਨਾਂ ਦੀ ਜ਼ਿੰਦਗੀ ਹੋ ਸਕਦੀ ਹੈ, ਫਿਰ ਵੀ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਸੱਚੀ ਸੇਵਾ ਉਹੀ ਹੁੰਦੀ ਹੈ ਜੋ ਆਪਣੇ ਲਾਭ ਤੋਂ ਬਿਨਾਂ ਕੀਤੀ ਜਾਵੇ। ਤੀਜੀ ਸਿੱਖਿਆ ਇਹ ਹੈ ਕਿ ਧਰਮ ਸਿਰਫ਼ ਬਚਨ ਨਹੀਂ, ਕਰਮ ਹੈ। ਬਾਬਾ ਮੋਤੀ ਰਾਮ ਨੇ ਧਰਮ ਬਾਰੇ ਬੋਲਿਆ ਨਹੀਂ, ਧਰਮ ਨੂੰ ਜੀ ਕੇ ਵਿਖਾਇਆ ਹੈ। ਉਹਨਾਂ ਲਈ ਗੁਰੂ ਦੇ ਬੱਚਿਆਂ ਦੀ ਸੇਵਾ ਆਪਣਾ ਫਰਜ਼ ਸੀ। ਚੌਥੀ ਤੇ ਸਭ ਤੋਂ ਗਹਿਰੀ ਸਿੱਖਿਆ ਇਹ ਹੈ, ਸੱਚੀ ਸ਼ਹਾਦਤ ਹਮੇਸ਼ਾ ਜੰਗ ਯੁੱਧ ਵਿੱਚ ਜੂਝ ਕੇ ਨਹੀਂ ਹੁੰਦੀ। ਕਈ ਵਾਰ ਸ਼ਹਾਦਤ ਚੁੱਪਚਾਪ, ਬਿਨਾਂ ਨਾਅਰੇ ਲਗਾਏ, ਬਿਨਾਂ ਕਿਸੇ ਵਾਹ-ਵਾਹ ਦੇ, ਕੋਹਲੂ ਵਰਗੇ ਦਰਦਨਾਕ ਪਲਾਂ ਵਿੱਚ ਵੀ ਹੁੰਦੀ ਹੈ। ਪਰ ਅਜਿਹੀ ਸ਼ਹਾਦਤ ਸਦੀਆਂ ਤੱਕ ਯਾਦ ਰਹਿੰਦੀ ਹੈ। ਅੰਤ ਵਿੱਚ ਇਹ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜੇ ਹਰ ਮਨੁੱਖ ਆਪਣੇ ਹਿੱਸੇ ਦੀ ਸੱਚਾਈ ਅਤੇ ਸੇਵਾ ਕਰੇ, ਤਾਂ ਸਭ ਤੋਂ ਵੱਡਾ ਜ਼ੁਲਮ ਵੀ ਢਹਿ ਸਕਦਾ ਹੈ।